जी, डन। ठीक है, ठीक है, ठीक है। 10-15 मिनट के बाद, बाइट होने के बाद। ऐसा है, ऐसा है, सर्वेश जी, मैं अकेला हूँ साथ में, थोड़ा है ना, मेरे को कॉल करना एक बार उसको। थोड़ा भाजी इधर आना।
ਇਹ ਸਾਲਾ ਜਾਣ ਜਿਹਾ ਲੱਗਦਾ ਡਰਾਈਵਰ।
ਜਿਹੜਾ ਖੰਨਾ ਦੇ ਵਿੱਚ ਜਿਹੜਾ ਚੱਲਿਆ ਗਿਆ ਜ਼ਿਆਦਾ ਬਹਿਸ ਦੀ ਅਗਵਾਈ ਦੇ ਵਿੱਚ ਖੰਨਾ ਦੀ ਮੀਨ ਮਾਰਕੀਟ ਦੇ ਵਿੱਚ ਜਿਹੜਾ ਉਹ ਬੁਲਡੋਜ਼ਰ ਐਕਸ਼ਨ ਹੋਇਆ। ਤਾਂ ਹੁਣ ਜਿਹੜਾ ਖੰਨਾ ਦੇ ਵਿੱਚ ਦੂਜਾ ਵੱਡਾ ਐਕਸ਼ਨ ਹੈ ਜਿਹੜਾ ਤਸਕਰਾਂ ਦੇ ਖਿਲਾਫ ਕੀਤਾ ਜਾ ਰਿਹਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸ਼ਾਇਦ ਦੇ ਵਿੱਚ ਜਿਹੜਾ ਦੇ ਖਿਲਾਫ ਵੱਡਾ ਐਕਸ਼ਨ ਹੋ ਰਿਹਾ। ਲਗਾਤਾਰ ਬੁਲਡੋਜ਼ਰ ਐਕਸ਼ਨ ਹੋ ਰਿਹਾ ਜੋ ਕਿ ਜਿਹੜਾ ਮੇਨ ਗੇਟ ਸੀਗਾ, ਉਹ ਵੀ ਜਿਹੜਾ ਤੋੜ ਦਿੱਤਾ ਗਿਆ। ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਰਮਾਣ ਹੋਇਆ ਸੀ। ਨਗਰ ਕੌਂਸਲ ਦੇ ਅਧਿਕਾਰੀਆਂ ਦੇ ਬਾਅਦ ਦੇ ਵਿੱਚ ਕਿ ਨਗਰ ਕੌਂਸਲ ਦੇ ਗੇਟ ਦਾ ਕਿੰਨੀ ਕੁ ਗੈਰ ਕਾਨੂੰਨੀ ਨਿਰਮਾਣ ਕੀਤਾ ਹੋਇਆ ਤੇ ਬਾਵਜੂਦ ਜਿਹੜਾ ਅੱਜ ਪੁਲਿਸ ਫੋਰਸ ਨੂੰ ਨਾਲ ਲੈ ਕੇ ਨਗਰ ਕੌਂਸਲ ਦੀ ਟੀਮ ਪਹੁੰਚੀ ਆ ਤੇ ਵੱਡਾ ਐਕਸ਼ਨ ਹੋ ਰਿਹਾ। ਠੀਕ ਹੈ ਜੀ, ਬਸ ਕਾਰਵਾਈ ਜਿਹੜੀ ਆ ਉਹ ਜਾਰੀ ਰਹੇਗੀ। ਇਹ ਫਾਇਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਹੋਰ ਵੀ ਤੁਹਾਡੇ ਨਾਲ ਜਿਹੜੀ ਪਲ ਪਲ ਦੀ ਅਪਡੇਟ ਸਾਂਝੀ ਕਰਦੇ ਰਹਾਂਗੇ।
करो तो पंजाब।
ਲਾਈਵ ਚੱਲਦਾ। ਆਪੇ ਚੱਕ ਲਾਂਗੇ ਫਿਰ।
ਉਹ ਫਿਰ
ਲੋਗੋ ਕੱਢ ਕੇ।
ਕੰਮ ਤਾਂ ਨਹੀਂ ਕੋਈ ਜੀ? ਹੈਲੋ, ਮੈਂ ਕਿਹਾ ਜ਼ਰੂਰੀ ਕੰਮ ਤਾਂ ਨਹੀਂ ਵੀਰੇ ਕੋਈ ਜੀ? ਕਿੱਥੇ ਹੋ ਇਸ ਟਾਈਮ? ਕੋਈ ਗੱਲ ਨਹੀਂ, ਇੱਕ ਮਿੰਟ ਕਰਦਾ ਮੈਂ। ਮੋਬਾਈਲ ਸੀਗਾ, ਉਹ ਪੈਸੇ ਤੋੜ ਰਹੇ ਸੀਗੇ, ਉਹ ਲਾਈਵ ਚੱਲਦਾ ਸੀ, ਘਰ ਤੋੜ ਰਹੇ ਨੇ।
बाइट करनी है, बाइट। बाइट।
ਇੱਧਰ। buldozer ਐਕਸ਼ਨ ਹੋ ਰਿਹਾ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ
ठहर जाओ, ठहर जाओ, ठहर जाओ, आराम से, लाइव चल रहा है यार।
ਉਹ ਦੇਖਣ ਨੂੰ ਮਿਲਦੀ ਆ।
हेलो।
Buldozer ਐਕਸ਼ਨ ਹੋ ਰਿਹਾ ਹੈ, ਕਿੰਨੀ
ਅੱਜ ਅਸੀਂ ਫਾਇਰ ਦੇ ਵਿੱਚ ਇੱਕ ਜੋ ਟੰਡਨ ਮੁਹੱਲਾ ਹੈ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾਂ ਦਾ ਬੰਦਾ ਹੈਗਾ, ਉਰਫ ਮਨੀ, ਇਹਦੇ ਉੱਪਰ 7 FIRs ਨੇ NDPS act ਦੇ ਅੰਡਰ। ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇੱਥੇ ਐਨਕਰੋਚਮੈਂਟਸ ਵਗੈਰਾ ਸੀ, ਸਿਵਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਲਿੱਤਾ ਹੈਗਾ ਤੇ ਇਹਦੇ ਉੱਪਰ
फोन कर लिया क्या? फोन।
FIR।
Manish Tandon ਦੱਸਿਆ ਰਿਹਾ ਇਸ ਪਾਸੇ ਜੇਲ੍ਹ ਦੇ ਵਿੱਚ।
ਹਾਂਜੀ, 7 उसके ऊपर FIR।
ਵੀਰੇ, ਡੀਡੀ ਵਾਲਾ ਥੱਲੇ ਕਰੀ ਲੋਗੋ।
ਡਰੱਗ ਪੈਡਲਰ।
ਆ ਡੀਡੀ ਵਾਲਾ ਲੋਗੋ
ਤੇ ਏਰੀਆ ਦੇ ਵਿੱਚ ਮਤਲਬ ਕਾਫੀ ਸਾਰੇ ਲੋਕਾਂ ਨੂੰ ਡਰੱਗ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਇਹਦੇ ਉੱਪਰ FIR ਸੀ, 7।
ਤੇ ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਖੰਨਾ ਦੇ ਵਿੱਚ?
ਅੱਜ ਇੱਕ ਹੀ ਹੈਗਾ ਜੀ, ਅੱਜ ਤੇ ਇੱਕ ਹੀ ਹੈਗਾ।
ਇਸ ਤੋਂ ਪਹਿਲਾਂ ਵੀ ਖੰਨਾ ਦੇ ਵਿੱਚ ਜਿਹੜਾ ਮੀਟ ਮਾਰਕੀਟ ਐਕਸ਼ਨ ਕੀਤਾ ਗਿਆ ਸੀ, ਦੂਜਾ ਵੱਡਾ ਐਕਸ਼ਨ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ?
ਜੀ, ਮੈਂ ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਤੇ ਤੁਹਾਨੂੰ ਤੇ ਆਮ ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬੀਤੇ 20 ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 FIR ਦਰਜ ਕਰ ਚੁੱਕੇ ਹਾਂ ਤੇ 100 ਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਹਾਂ ਤੇ 8 ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਹੈ ਜੋ ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ, ਪੰਚਾਇਤ ਸਪੋਰਟ ਕਰਦੀ ਹੈ, ਅਸੀਂ ਇਦਾਂ ਦੇ 8 ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਸੀਂ ਔਰ ਵੀ ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ। ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁਣ ਤੱਕ ਅਰੈਸਟ ਹੋਏ ਹੈ, ਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਹੈ ਤੇ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ, ਕਿਉਂਕਿ ਹੁਣ ਲੋਕੀ ਵੀ ਬੜੇ ਵੱਧ ਚੜ੍ਹ ਕੇ ਦੱਸ ਰਹੇ ਹੈ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ 73 ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਹੈਗਾ। ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ। ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਹੈ, ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਉਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆਉਣ, ਸਾਨੂੰ ਲਿਖਤੀ ਤੌਰ 'ਤੇ ਉਹ ਦੇਣ, ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੀ ਨਾ ਤਾਂ ਵੇਚेंगे ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀ ਹੋਈ ਹੈ, ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਹਾਂ, ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ। ਅਸੀਂ ਇੰਡਸਟਰੀ ਵਾਲੇ ਜੋ ਕੱਲ ਐਸੋਸੀਏਸ਼ਨ ਸੀਗੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆਹ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆਹ ਵਾਲੇ ਜੋ ਗੰਦਾ ਪੇਸ਼ਾ ਹੈਗਾ ਇਹਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੁਸਾਇਟੀ ਦੀ ਹੁੰਦੀ ਉਹਦੇ ਅੰਦਰ ਅਸੀਂ ਮੁੱਖ ਧਾਰਾ ਦੇ ਅੰਦਰ ਲੈ ਕੇ ਆਈਏ।
ਮੈਡਮ, ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਡਰੱਗ ਰੈਕਟ ਹੋਇਆ ਸੀ ਗੁਰਦੀਪ ਸਿੰਘ ਰਾਣਾ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ। ਕੀ ਉਸ ਪ੍ਰੋਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਵਧਾਇਆ ਜਾ ਰਿਹਾ?
ਜੀ, ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ, ਅਸੀਂ ਚੈੱਕ ਕਰ ਰਹੇ ਹਾਂ ਤੇ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ, ਕਾਫੀ ਨੋਟੋਰੀਅਸ ਰਿਹਾ ਹੈਗਾ। ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ, ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ, ਕੁਝ ਹੋ ਸਕਦਾ ਲੀਗਲੀ ਜੋ ਕੁਝ ਹੋ ਪਾਏਗਾ।
ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਮੰਗ ਕੀਤੀ ਸੀ ਹੋਈ ਤਾਂ ਜ਼ਰੂਰ
ਯਾਰ ਡੀਡੀ ਥੱਲੇ ਕਰ ਲੈ ਵੀਰੇ ਮਾੜਾ ਜਿਹਾ। ਥੱਲੇ ਕਰਾਂ ਜਾਂ ਡੀਡੀ ਵਾਲਾ ਲੋਗੋ।
ਹਾਂਜੀ, ਉਹੀ ਕਾਨੂੰਨੀ ਤੌਰ ਤੇ ਜੋ ਹੋ ਸਕਦਾ ਹੈ, ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ
ਸੋ ਐਸਐਸਪੀ ਖੰਨਾ ਵੱਲੋਂ ਜਿਹੜਾ ਮੌਕੇ ਤੇ ਜਿਹੜੀ ਹੈ ਨਿਗਰਾਨੀ ਜਿਹੜੀ ਆਪਰੇਸ਼ਨ ਦੀ ਕੀਤੀ ਜਾ ਰਹੀ ਹੈ। ਤਾਂ ਦੂਜੀ ਗੱਲ ਹੈ, ਐਸਐਸਪੀ ਖੰਨਾ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਇਸ ਇਲਾਕੇ ਦਾ ਜਿਹੜਾ ਬਹੁਤ ਕਰੋੜੀ
माइक म्यूट हो गया ना, ये म्यूट था।
ਆਈ ਨਹੀਂ।
नहीं बस।
ਹਾਂ।
Hello, hello.
ਇਹ ਤੋਂ ਬਾਅਦ ਮੈਂ ਥੱਲੇ ਹੀ ਜਾਣਾ ਜੀ।
ਉਹਦੀ ਦਾਦੇ ਪੜਦਾਦੇ ਦੀ ਜਾਇਦਾਦ ਹੈ, ਪੜਦਾਦੇ ਦੀ ਜੱਦੀ ਜਾਇਦਾਦ ਚੱਲਦੀ ਆ।
ਦੂਜਾ ਜਿਹੜਾ ਤੁਸੀਂ ਕਹਿ ਰਹੇ ਹੋ ਪ੍ਰਾਪਰਟੀ ਫਰੰਟ ਦੇ ਬਾਰੇ ਤੁਸੀਂ ਕਰ ਰਹੇ ਹੋ, ਉਹਦੀ ਪ੍ਰਾਪਰਟੀ ਅਟੈਚਡ ਹੈ, 4 ਸਾਲ ਹੋ ਚੁੱਕੇ, 21 ਚ ਉਹਦੀ ਸਾਰੀ ਪ੍ਰਾਪਰਟੀ ਅਟੈਚਡ ਹੈ ਤੇ ਅਟੈਚ ਪ੍ਰਾਪਰਟੀ ਆਲਰੇਡੀ ਉਹਦੇ ਉੱਪਰ ਐਕਸ਼ਨ ਹੋ ਚੁੱਕਾ ਹੈ।
ਜੇ ਉਹਦੇ ਨਾਂ ਹੋਵੇ, ਜੇ ਉਹਨੇ ਬਣਾਈ ਹੋਵੇ ਤਾਂ ਉਹਨੂੰ ਢਾਉਣ ਦੇ ਹੱਕਦਾਰ ਹੈਗੇ। ਜਾਇਜ਼ ਨਹੀਂ ਮੰਨਦੇ, ਨਜਾਇਜ਼ ਹੈ, ਧੱਕੇਸ਼ਾਹੀ ਹੈ, ਸ਼ਰੇਆਮ ਧੱਕਾ ਹੋ ਰਿਹਾ ਹੈ।
ਹੁਣ ਅੱਗੇ ਲੀਗਲੀ ਅਸੀਂ ਕੀ ਕਰ ਸਕਦੇ ਹਾਂ, ਅਸੀਂ ਉਹਦੇ ਉੱਪਰ ਵਰਕ ਕਰ ਰਹੇ ਹਾਂ।
ਜਿਸ ਤਰ੍ਹਾਂ ਮੈਡਮ, ਮਤਲਬ ਇਹ ਮਰੀਜ਼ ਨੇ, ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਦੀ ਦਵਾਈ ਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਹਸਪਤਾਲਾਂ ਦੇ ਵਿੱਚ ਵੀ ਕੋਈ ਪ੍ਰਬੰਧ ਕੀਤਾ ਜਾ ਰਿਹਾ?
ਇਹ ਜਗ੍ਹਾ ਜੀ ਉਹਨੇ ਦਾਦੇ ਪੜਦਾਦੇ ਦੀ ਹੈ, ਇਹਦੇ ਨਾਲ ਤੁਸੀਂ ਧੱਕਾ ਕਰ ਰਹੇ ਹੋ, ਸ਼ਰੇਆਮ ਧੱਕਾ ਚੱਲ ਰਿਹਾ ਜੀ।
ਜਿਹੜਾ ਅੱਜ ਮਰੀਜ਼ ਨਹੀਂ ਹੈਗਾ ਜੀ, ਇਹ ਅਫੈਂਡਰ ਹੈਗਾ ਤੇ ਤੁਹਾਨੂੰ ਇਹ ਕਰੈਕਟ ਕਰ ਦਿਓ।
ਨਗਰ ਕੌਂਸਲ ਤੇ ਕਹਿ ਰਹੀ ਜਿਹੜੀ ਚੀਜ਼ ਢਾਇਆ ਗਿਆ, ਉਹ ਨਗਰ ਕੌਂਸਲ ਦੀ ਜਗ੍ਹਾ 'ਚ ਬਣੀ ਹੋਈ ਹੈ।
ਦੂਜਾ ਹੈਗਾ ਕਿ ਮਰੀਜ਼
ਨਗਰ ਕੌਂਸਲ ਦੀ ਉਹਨਾਂ ਦੀ ਜੱਦੀ ਜਾਇਦਾਦ ਤੁਸੀਂ ਮਗਰ ਦੇ ਸਕਦੇ ਹੋ, ਉਹਨਾਂ ਦੇ ਕਾਗਜ਼ ਪੱਤਰ ਤੇ ਜਿਹੜੀ ਦਾਦੇ ਪੜਦਾਦੇ ਦੇ ਨਾਂ ਚੱਲਦੀ ਆ ਰਹੀ ਹੈ। ਜੇ ਉਹਦੇ ਨਾਂ ਚੱਲਦੀ ਚੱਲਦੀ ਹੋਵੇ ਤਾਂ ਉਹਨੂੰ ਢਾਹ ਸਕਦੇ ਹੋ, ਜਾਂ ਉਹਨੇ ਬਣਾਈ ਹੋਵੇ। ਉਹਨੇ ਕੋਈ ਬਣਾਈ ਨਹੀਂ ਸੀਗੀ।
ਤੇ ਜਿਸ ਤਰੀਕੇ ਨਾਲ PunjabPolice ਨੇ ਨਸ਼ਿਆਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਹੈ, ਉਹ
ਉਹ ਠੀਕ ਹੈ, ਨਸ਼ਿਆਂ ਦੇ ਖਿਲਾਫ ਵੀ ਚੱਕੀ ਹੋਈ ਹੈ, ਠੀਕ ਹੈ, ਜਿਹੜੀ ਹੈ ਉਹ ਉਹਨੂੰ ਕੀਤੀ ਜਾਵੇ, ਉਹਦੇ ਤੇ ਕਾਰਵਾਈ ਕੀਤੀ ਜਾਵੇ, ਉਹਨੂੰ
ਬਸ ਵੀ ਹੁਣ।